ਸਤਿਕਾਰਯੋਗ ਸਰੋਤਾ ਜਨੋ, ਅੱਜ ਦਾ ਸਾਡਾ ਵਿਸ਼ਾ ਹੈ ਕਿ ਪਿੰਡ, ਪਿੰਡਾਂ ਦੀ ਯਾਦ, ਮਿੱਟੀ ਦਾ ਮੋਹ ਤੇ ਬਜ਼ੁਰਗ ਪਿੰਡ ਦੀਆਂ ਸੱਥਾਂ ਦਾ ਸ਼ਿੰਗਾਰ ਕਿਉਂ ਕਹੇ ਜਾਂਦੇ ਆ। ਕਿਉਂਕਿ ਪਹਿਲਾ ਸਵਾਲ ਹੈ ਕਿ ਪਿੰਡ ਨੂੰ ਆਪਾਂ ਪਿੰਡ ਕਿਉਂ ਕਹਿੰਦੇ ਆ। ਵੈਸੇ ਸੰਸਕ੍ਰਿਤ ਵਿੱਚ ਪਿੰਡ ਦਾ ਅਰਥ ਘਰ ਹੈ। ਗੁਰਬਾਣੀ ਵਿੱਚ ਜੀਉ ਪਿੰਡ ਸਭ ਤੇਰੀ ਰਾਸ, ਉੱਥੇ ਪਿੰਡ ਦਾ ਅਰਥ ਸਰੀਰ ਹੈ। ਵਿਦਵਾਨਾਂ ਨੇ ਵੀ ਲਿਖਿਆ ਕਿ ਜਿੱਥੇ ਬਹੁਤ ਸਾਰੇ ਸਰੀਰ ਇਕੱਠੇ ਹੋਏ, ਉਹਨੂੰ ਵੀ ਆਪਾਂ ਪਿੰਡ ਕਿਹਾ। ਪਰ ਸਮਅਰਥ ਕੋਸ਼ ਦੇ ਵਿੱਚ ਇਹ ਗਾਂਵ ਵੀ ਹੈ, ਥਾਂ ਵੀ ਹੈ, ਗਿਰਾਂ ਵੀ ਹੈ, ਖੇੜਾ ਵੀ ਹੈ ਔਰ ਦਿਹਾਤੀ ਵੀ ਹੈ, ਗ੍ਰਾਮ ਵੀ ਕਿਹਾ ਜਾਂਦਾ ਹੈ। ਇਹ ਸਮਅਰਥ ਕੋਸ਼ ਵਿੱਚ ਹੋਰ ਵੀ ਬਹੁਤ ਸਾਰੇ ਨਾਂ ਨੇ, ਕਿਉਂਕਿ ਜਿਹੜਾ ਭਾਰਤ ਹੈ ਇਹ ਬਹੁਗਿਣਤੀ ਪਿੰਡਾਂ 'ਚ ਵਸਦਾ ਹੈ। ਜੇ ਇਕੱਲੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਇੱਕ ਸੌ ਸਤਵੰਜਾ ਸ਼ਹਿਰ ਕਸਬੇ ਆ ਤੇ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ। ਸਾਡਾ ਲੋਕ ਮੁਹਾਵਰਾ ਬਣਿਆ ਕਿ ਪਿੰਡਾਂ ਵਿੱਚ ਰੱਬ ਵਸਦਾ। ਉਹਦਾ ਕਾਰਨ ਹੈ ਕਿ ਸਾਡੀਆਂ ਪੁਰਾਤਨ ਲਿਖਤਾਂ ਦੇ ਵਿੱਚ ਅੰਗਰੇਜ਼ ਕਾਲ ਤੋਂ ਲੈ ਕੇ ਜਦ ਵੀ ਕਿਸੇ ਨੇ ਲਿਖਿਆ ਕਿ ਇਹਨਾਂ ਦੇ ਖੁੱਲੇ ਡੁੱਲੇ ਸੁਭਾਅ ਨੇ, ਖੁੱਲੀ ਡੁੱਲੀ ਬੋਲੀ ਹੈ ਤੇ ਖੁੱਲੀ ਡੁੱਲੀ ਖੁਰਾਕ ਹੈ। ਇਹਨਾਂ 'ਚ ਇਮਾਨਦਾਰੀ ਬਹੁਤ ਹੈ, ਖੇਤਾਂ ਵਿੱਚ ਹੀ ਆਪਣੇ ਸੰਦ ਪੈੜੇ ਛੱਡ ਆਉਂਦੇ ਨੇ, ਖੁਸ਼ੀ ਗਮੀ ਵਿੱਚ ਇੱਕ ਹੋ ਜਾਂਦੇ ਆ। ਪਰ ਇਹਨਾਂ ਦੀ ਇਹ ਦਰਿਆ ਦਿਲੀ ਤੇ ਫਖਰ ਜਿਹੜੀ ਫਰਾਖ ਦਿਲੀ ਹੈ, ਇਹਨੂੰ ਇੱਕ ਨਿਆਰੇ ਰੂਪ ਵਿੱਚ ਪੇਸ਼ ਕੀਤਾ ਗਿਆ। ਸਾਡਾ ਲੋਕ ਮੁਹਾਵਰਾ ਵੀ ਬਣ ਗਿਆ ਕਿ ਪਿੰਡ ਦੀ ਕੁੜੀ ਤੇ ਸ਼ਹਿਰ ਦੀ ਚਿੜੀ ਬਰਾਬਰ ਹੁੰਦੀਆਂ। ਇਹ ਸਾਡੇ ਭੋਲੇ ਭਾਲੇ ਸੁਭਾਅ ਦੀ ਅਪਣੱਤ ਵਿੱਚੋਂ ਆਇਆ, ਕਿਉਂਕਿ ਪਿੰਡ ਕੁਦਰਤ ਦੇ ਬਹੁਤ ਨਜ਼ਦੀਕ ਵਸਦਾ ਹੈ। ਸਾਡੇ ਜਿਹੜੇ ਕਿੱਤੇ, ਸਾਡੇ ਵਿਹਾਰ, ਸਾਡਾ ਜਾਗਣਾ, ਸਾਡਾ ਰੁੱਤਾਂ ਨਾਲ ਜਿਹੜਾ ਬੀਜ ਬਜੌਲੇ ਤੋਂ ਲੈ ਕੇ, ਖੇਤੀਬਾੜੀ ਤੋਂ ਲੈ ਕੇ, ਜੀਵ ਜੰਤੂਆਂ ਤੋਂ ਲੈ ਕੇ ਸਾਡਾ ਜਿਹੜਾ ਵਾਹ ਪਿਆ, ਉਹ ਬਹੁਤ ਨਜ਼ਦੀਕ ਰਿਹਾ। ਇਸੇ ਲਈ ਤੁਸੀਂ ਪਿੰਡਾਂ ਦੇ ਨਾਵਾਂ ਬਾਰੇ ਜਾਣੋ, ਉਹ ਗੋਤਾਂ ਦੇ ਨਾਂ ਤੇ ਵੀ ਨੇ, ਜਾਤਾਂ ਦੇ ਨਾਂ ਤੇ ਨੇ, ਮਨੁੱਖਾਂ ਦੇ ਨਾਂ ਤੇ ਨੇ, ਉਹ ਜੀਵ ਜੰਤੂਆਂ ਦੇ ਨਾਂ ਤੇ ਵੀ ਹੈ। ਕੋਈ ਸੱਪਾਂ ਵਾਲੀ ਹੈ, ਚਾਹੇ ਬੋਤੀਆਂ ਵਾਲੀ ਹੈ। ਉਹ ਕਿਸੇ ਪਿੰਡ ਦੀ ਬਹਾਦਰੀ ਦੇ ਨਾਂ ਤੇ ਵੀ ਨੇ, ਉਹ ਦਿਸ਼ਾਵਾਂ ਦੇ ਨਾਂ ਤੇ ਵੀ ਨੇ, ਉਹ ਕੁਦਰਤੀ ਬਨਸਪਤੀ ਦੇ ਨਾਂ ਤੇ ਵੀ ਨੇ। ਕੋਈ ਟਾਹਲੀ ਨਾਲ ਸੰਬੰਧਿਤ ਹੈ, ਕੋਈ ਕਿਸੇ ਰੁੱਖ ਨਾਲ ਵੀ ਸੰਬੰਧਿਤ ਹੈ। ਇਸ ਕਰਕੇ ਪਿੰਡਾਂ ਦੇ ਨਾਮਕਰਨ ਵੀ ਇਸੇ ਤਰ੍ਹਾਂ ਹੋਏ। ਜਿਵੇਂ ਮੇਰੇ ਪਿੰਡ ਦਾ ਨਾਂ ਗੋਗਾ ਓਢਣੀ, ਜਿਹੜੀ ਖੂਹ ਲਾਉਣ ਵਾਲੀ ਇੱਕ ਜਮਾਤ ਸੀ, ਉਹਦੀ ਵੰਸ਼ ਆ ਕੇ ਪਿੰਡੋਂ ਦੇ ਬਾਹਰ ਬੈਠੀ ਤੇ ਉਹ ਗੋਗਾਂ ਦੇ ਨਾਂ ਤੇ ਗੋਗੋਆਣੀ ਪ੍ਰਚਲਿਤ ਹੋ ਗਿਆ। ਇਸੇ ਤਰ੍ਹਾਂ ਹਰ ਪਿੰਡ ਦਾ ਇੱਕ ਆਪਣਾ ਇਤਿਹਾਸ ਹੈ, ਹਰ ਪਿੰਡ ਦੀ ਇੱਕ ਆਪਣੀ ਯਾਦ ਹੈ। ਇਹਨੂੰ ਅਸੀਂ ਮਿੱਟੀ ਦਾ ਮੋਹ ਕਹਿੰਦੇ ਹਾਂ, ਕਿਉਂਕਿ ਬੰਦਾ ਦੇ ਜੀਵਨ ਵਿੱਚ ਉਹਦੀ ਜਿਹੜੀ ਜਨਮ ਭੋਏ ਹੈ, ਮਾਂ ਧਰਤੀ, ਮਾਂ ਬੋਲੀ, ਮਾਂ ਜਨਨੀ, ਇੱਕ ਅਪਣੱਤ ਹੁੰਦੀ ਹੈ। ਤਾਂ ਮਿੱਟੀ ਦਾ ਮੋਹ, ਕਿਉਂਕਿ ਬੰਦੇ ਦੀ ਜੜ ਉਸ ਮਿੱਟੀ ਦੇ ਵਿੱਚ ਹੈ। ਕਈ ਵਾਰੀ ਬੰਦਾ ਜਦੋਂ ਵਿਰਾਗ ਜਾਂਦਾ ਆਪਣੇ ਪਿੰਡ ਨੂੰ, ਦੇਸ਼ ਵਿਦੇਸ਼ ਵਿੱਚ ਜਾ ਕੇ ਜਾਂ ਪਿੰਡ ਛੱਡ ਕੇ ਸ਼ਹਿਰ ਆ ਜਾਂਦਾ, ਉਹਨੂੰ ਹਮੇਸ਼ਾ ਸੁਪਨਾ ਆਪਣੇ ਪਿੰਡ ਦਾ ਆਉਂਦਾ। ਬਹੁਤ ਸਾਰੇ ਇਹੋ ਜਿਹੇ ਸ਼ਬਦ ਕਿ ਪਿੰਡ ਵਾਜਾਂ ਮਾਰਦਾ ਜਾਂ ਬੋਹੜ ਵਾਜਾਂ ਮਾਰਦੇ ਆ ਜਾਂ ਟਾਹਲੀਆਂ ਪੁਕਾਰਦੀਆਂ, ਕਿਉਂਕਿ ਉਹਦੇ ਜੀਵਨ ਦੀਆਂ ਜਿਹੜੀਆਂ ਯਾਦਾਂ ਨੇ ਉਹ ਤੂਤਾਂ ਨਾਲ, ਬੇਰੀਆਂ ਨਾਲ, ਟਾਹਲੀਆਂ ਨਾਲ, ਫਸਲਾਂ ਨਾਲ, ਖੇਤਾਂ ਬੰਨਿਆਂ ਨਾਲ, ਖੂਹਾਂ ਟੋਭਿਆਂ ਦੇ ਨਾਲ, ਛੱਪੜਾਂ ਦੇ ਨਾਲ, ਉਸ ਇਲਾਕੇ ਦਾ ਜੋ ਵੀ ਵਾਤਾਵਰਨ ਹੈ ਉਹਦੇ ਨਾਲ ਜੁੜਿਆ ਹੁੰਦਾ। ਇਸ ਲਈ ਜਿਹੜੀ ਮਿੱਟੀ ਹੈ, ਮਿੱਟੀ ਦਾ ਮੋਹ ਜਦੋਂ ਸੰਤਾਲੀ ਦੀ ਵੰਡ ਹੋਈ ਤਾਂ ਉਸ ਤੋਂ ਬਾਅਦ ਜਦੋਂ ਆਦਾਨ ਪ੍ਰਦਾਨ ਹੋਇਆ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ, ਜਦ ਇਧਰਲੇ ਪੰਜਾਬੀ ਉਧਰ ਗਏ ਤਾਂ ਉਹਨਾਂ ਨੇ ਆਪਣੇ ਘਰਾਂ ਨੂੰ ਦੇਖਿਆ, ਕੰਧਾਂ ਦੇ ਗਲ ਲੱਗ ਕੇ ਰੋਏ, ਪਰ ਆਉਣ ਲੱਗੇ ਉਹ ਕੀ ਲੈ ਕੇ ਆਏ? ਉਹ ਆਪਣੇ ਖੇਤਾਂ ਚੋਂ ਮਿੱਟੀ ਲੈ ਕੇ ਆਏ ਕਿ ਮੈਂ ਆਪਣੀ ਧਰਤੀ ਦੀ ਮਿੱਟੀ ਲੈ ਕੇ ਆਇਆ। ਇਸੇ ਤਰ੍ਹਾਂ ਜਦ ਉਧਰਲੇ ਪੰਜਾਬ ਵਾਲੇ ਇਧਰੋਂ ਗਏ ਤੇ ਉਹ ਆਪਣੇ ਖੇਤਾਂ ਦੀ ਮਿੱਟੀ ਲੈ ਕੇ ਗਏ। ਸਧਾਰਨ ਬੰਦੇ ਲਈ ਇਹ ਕੇਵਲ ਮਿੱਟੀ ਹੁੰਦੀ ਹੈ, ਪਰ ਮਿੱਟੀ ਵਿੱਚ ਜਿਹੜਾ ਮੋਹ ਤੇ ਜਿਹੜੀ ਸ਼ਕਤੀ ਹੈ ਉਹ ਬੰਦੇ ਨੂੰ ਸਾਰੀ ਉਮਰ ਨਾਲ ਰੱਖਦੀ ਹੈ। ਇਸ ਕਰਕੇ ਮਿੱਟੀ ਦੀਆਂ ਯਾਦਾਂ ਹਰ ਮਨੁੱਖ ਦੀ, ਪਿੰਡ ਦੀਆਂ ਯਾਦਾਂ ਉਹਦੇ ਨਾਲ ਹੁੰਦੀਆਂ। ਔਰ ਕਿਉਂਕਿ ਪਿੰਡ ਦੀਆਂ ਸੱਥਾਂ, ਇਹਨਾਂ ਦਾ ਹਾਸਾ ਠੱਠਾ। ਮੇਰੇ ਪਿੰਡ ਡਾਕਟਰ ਗੁਰਨਾਮ ਸਿੰਘ ਤੀਰ ਚਾਚਾ ਚੰਡੀਗੜ੍ਹੀਆ ਜਦੋਂ ਆਉਂਦੇ ਹੁੰਦੇ ਸਨ, ਉਹਨਾਂ ਦੀ ਰਿਸ਼ਤੇਦਾਰੀ ਸਨੇਹ ਸੀ, ਤਾਂ ਫਿਰ ਉਹਨਾਂ ਨੇ ਕਹਿਣਾ ਹੁਣ ਮੈਂ ਕੁਝ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਕਿ ਉਹਨਾਂ ਨੇ ਆ ਕੇ ਸੱਥ ਵਿੱਚ ਬੈਠਣਾ, ਫਿਰ ਕਹਿਣਾ ਕਰੋ ਵੀ ਇਕੱਠੇ, ਸਾਰੋ ਆਪੋ ਆਪਣੀਆਂ ਗੱਲਾਂ ਸੁਣਾਓ। ਫਿਰ ਉਹਨਾਂ ਨੇ ਕਹਿਣਾ ਕਿ ਤੁਹਾਡੀ ਭਾਸ਼ਾ ਵਿੱਚ ਬਹੁਤ ਸਾਰਾ ਸਾਹਿਤ ਛੁਪਿਆ, ਹਾਸਾ ਛੁਪਿਆ, ਰਾਜਨੀਤੀ ਹੈ, ਧਰਮ ਨੀਤੀ ਹੈ, ਅਰਥ ਨੀਤੀ ਹੈ, ਖੇਤਾਂ ਦੀਆਂ ਗੱਲਾਂ ਨੇ ਤੇ ਤਜਰਬੇ ਦੀਆਂ ਗੱਲਾਂ ਨੇ। ਤਾਂ ਉਹਨਾਂ ਨੂੰ ਵੱਧ ਵੱਧ ਕੇ ਪਿੰਡ ਵਾਲਿਆਂ ਨੇ ਇਸ ਲਈ ਗੱਲਾਂ ਸੁਣਾਉਣੀਆਂ ਕਿ ਕੋਈ ਨਵੀਂ ਗੱਲ ਅੱਗੇ ਫੇਰ ਲਿਖਤਾਂ ਵਿੱਚ ਜਾਂਦੀ ਸੀ। ਇਹਨੂੰ ਅਸੀਂ ਅਪਣੱਤ ਕਹਿੰਦੇ ਆ, ਮਿੱਟੀ ਦਾ ਮੋਹ ਕਹਿੰਦੇ ਆ। ਤਾਂ ਇਹਦੇ ਨਾਲ ਕਿਉਂਕਿ ਜਿਹੜੇ ਬਜ਼ੁਰਗ ਹੈ ਇਹਨਾਂ ਨੂੰ ਪਿੰਡ ਦੀਆਂ ਸੱਥਾਂ ਦਾ ਸ਼ਿੰਗਾਰ ਕਿਹਾ ਜਾਂਦਾ ਹੈ। ਅੱਜ ਭਾਵੇਂ ਸਾਡੀ ਕਹਿ ਲਓ ਸੱਭਿਆਚਾਰ ਦੀ ਪਰਿਵਰਤਨ ਹੋਇਆ, ਸੱਥਾਂ 'ਚ ਉਹ ਰੌਣਕਾਂ ਨਹੀਂ, ਪਰ ਬਹੁਤ ਪਿੰਡਾਂ 'ਚ ਹੈਗੀਆਂ ਵੀ ਨੇ, ਕਿਉਂਕਿ ਬਜ਼ੁਰਗਾਂ ਕੋਲੇ ਅਪਣੱਤ ਹੈ, ਪਿੰਡ ਦੀ ਰਾਖੀ ਹੈ, ਹਰ ਪਿੰਡ ਦੀ ਆਪੋ ਆਪਣੀ ਖਬਰ ਹੈ ਤੇ ਸੱਥਾਂ ਵਿੱਚ ਸਿਆਣਪਾਂ ਨੇ।
ਉਹਨਾਂ ਨੂੰ ਸ਼ਿੰਗਾਰ ਹੁਣ ਤਾਂ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਬਜ਼ੁਰਗ ਗਏ ਆ, ਉਹ ਪਾਰਕਾਂ 'ਚ, ਗੁਰਦੁਆਰਿਆਂ 'ਚ, ਸਾਂਝੀਆਂ ਥਾਵਾਂ ਤੇ ਬਹਿ ਕੇ ਤਬਸਰਾ ਉਸੇ ਤਰ੍ਹਾਂ ਕਰਦੇ ਆ, ਉਸੇ ਤਰ੍ਹਾਂ ਹੀ ਆਪਣੀਆਂ ਖਬਰਾਂ ਨੂੰ ਚਿੰਤਨ ਮੰਥਨ ਕਰਦੇ ਆ, ਕਿਉਂਕਿ ਉਹਨਾਂ ਕੋਲੇ ਪੇਂਡੂ ਮੁਹਾਵਰਾ ਹੈ। ਤੇ ਪਿੰਡਾਂ ਨੇ ਸੁਹਾਗ, ਘੋੜੀਆਂ, ਲਾਉਣੀਆਂ, ਗੀਤ ਸੰਗੀਤ, ਕਿੱਸਾ ਸਾਹਿਤ, ਅਖਾੜੇ, ਡਰਾਮੇ ਬਹੁਤ ਕੁਝ ਸਾਂਭ ਕੇ ਰੱਖਿਆ। ਇਹਦੇ ਬਾਰੇ ਭਾਜੀ ਗੁਰਸ਼ਰਨ ਸਿੰਘ ਜੀ ਜਦੋਂ ਨਵੇਂ-ਨਵੇਂ ਨਾਟਕ ਕਰਨ ਲੱਗੇ ਤਾਂ ਉਹ ਕਹਿੰਦੇ ਮੈਂ ਇੱਕ ਪਿੰਡ ਵਿੱਚ ਡਰਾਮਾ ਕਰਨ ਵਾਸਤੇ ਗਿਆ ਤੇ ਪਿੰਡ ਦੀ ਸੱਥ 'ਚ ਸਟੇਜ ਬਣੀ ਸੀ ਤੇ ਉਹਨਾਂ ਨੇ ਕਦੀ ਡਰਾਮਾ ਦੇਖਿਆ ਨਹੀਂ ਸੀ, ਕਿਉਂਕਿ ਉਹ ਗਾਉਣ ਵਾਲੀਆਂ ਦੇ ਅਖਾੜੇ ਤਾਂ ਸੁਣਦੇ ਸੀ। ਆਂਹਦੇ ਮੈਂ ਸਹਿਜ ਭਾਵੀ ਕਿਹਾ ਕਿ ਸਟੇਜ ਦੋ ਕੁ ਫੁੱਟ ਉੱਚੀ ਬਣਾ ਲੈਣੀ ਸੀ। ਆਂਹਦੇ ਉੱਥੇ ਇੱਕ ਬਾਬਾ ਖੜਾ ਸੀ ਸੋਟਾ ਲੈ ਕੇ ਤੇ ਉਹ ਕਹਿੰਦਾ, ਭਲਿਆ ਮਾਨਸਾ, ਤੂੰ ਕੰਜਰਖਾਨਾ ਹੀ ਕਰਨਾ, ਦੋ ਫੁੱਟ ਉੱਚਾ ਹੋਇਆ ਜਾਂ ਦੋ ਫੁੱਟ ਨੀਵਾਂ ਹੋਇਆ। ਉਹ ਕਹਿੰਦੇ ਵੀ ਉਹਦਾ ਇੱਕ ਸਹਿਜ ਭਾਵੀ ਉਹਦੀ ਠੇਠ ਬੋਲੀ ਸੀ, ਕਿਉਂਕਿ ਉਹ ਉਹਦੇ ਮਨ 'ਚ ਸੀਗਾ ਕਿ ਜਿਵੇਂ ਕੋਈ ਹੋਰ ਆਉਂਦੇ ਨੇ ਗਾਉਣ ਛਾਉਣ ਵਾਲੇ, ਇਹਨਾਂ ਦਾ ਮਿਸ਼ਨ ਉਹ ਹੋਏਗਾ, ਪਰ ਨਹੀਂ। ਕਹਿੰਦੇ ਜਦੋਂ ਉਹਨਾਂ ਨੇ ਮੇਰਾ ਨਾਟਕ ਦੇਖਿਆ ਤੇ ਫੇਰ ਵਧਾਈ ਦੇਣ ਵਾਸਤੇ ਆਇਆ ਕਿ ਤੁਹਾਡੇ ਡਰਾਮਿਆਂ ਵਿੱਚ ਇੱਕ ਬਹੁਤ ਵੱਡਾ ਸੰਦੇਸ਼ ਹੈ ਸਾਡੇ ਜ਼ਿਮੀਂਦਾਰਾਂ ਵਾਸਤੇ ਜਾਗਰਤੀ ਦਾ। ਇਸ ਲਈ ਪਿੰਡਾਂ ਨੇ ਬਹੁਤ ਸਾਰੇ ਸਾਹਿਤ ਨੂੰ ਜਨਮ ਦਿੱਤਾ, ਜਿਹਦੇ ਚੋਂ ਕਹਾਣੀਆਂ, ਡਰਾਮੇ, ਇਕਾਂਗੀ, ਨਾਵਲ, ਫਿਲਮਾਂ ਪੈਦਾ ਹੋਈਆਂ। ਅੱਜ ਵੀ ਇਹ ਮੁਹਾਵਰਾ ਜਿਹੜਾ ਠੇਠ ਤੇ ਸਰਲ ਹੈ, ਇਹ ਲੋਕ ਮਾਨਸਿਕਤਾ ਨੂੰ ਟੁੰਬਦਾ ਹੈ, ਕਿਉਂਕਿ ਇਹਨਾਂ ਕੋਲ ਇੱਕ ਨਿਆਰੀ ਆਪਣੀ ਸ਼ਬਦਾਵਲੀ ਹੈ ਔਰ ਉਹ ਜਿਹੜੀ ਸ਼ਬਦਾਵਲੀ ਦੀ ਮੋਹਰ ਹੈ ਉਹ ਇਹਨਾਂ ਦੇ ਤਜਰਬਿਆਂ ਚੋਂ ਪੈਦਾ ਹੋਈ। ਇਸ ਲਈ ਬੰਦਾ ਅੰਤਲੇ ਸਮੇਂ ਤੱਕ ਆਪਣੀ ਮਿੱਟੀ ਦੇ ਮੋਹ ਦਾ ਵੈਰਾਗ ਕਰਦਾ ਹੈ, ਉਹਦੇ ਨਾਲ ਉਹਦੀਆਂ ਯਾਦਾਂ ਜੁੜੀਆਂ ਹੁੰਦੀਆਂ, ਉਹਦੀ ਜਨਮ ਭੋਇ ਹੁੰਦੀ ਹੈ। ਸਾਡੀ ਬਜ਼ੁਰਗ ਸੀ ਭੂਆ ਨੱਬੇ ਸਾਲ ਦੀ, ਬਹੁਤ ਕਮਜ਼ੋਰ ਹੋ ਗਈ, ਅੰਤਲੇ ਸਮੇਂ ਵਰਗੀ ਜਦੋਂ ਸਥਿਤੀ ਆਈ, ਸਾਡੀ ਇੱਕ ਸਿਸਟਰ ਨੇ ਉਹਨੂੰ ਪੁੱਛਿਆ ਕਿ ਭੂਆ ਕੋਈ ਅੰਤਮ ਖਾਹਿਸ਼ ਹੋਵੇ? ਕਹਿੰਦੀ ਮੈਨੂੰ ਮੇਰਾ ਪਿੰਡ ਵਿਖਾ ਦਿਓ, ਮੈਂ ਗਲੀਆਂ ਵੇਖਣੀਆਂ ਚਾਹੁੰਦੀ ਹਾਂ, ਖੇਤ ਵੇਖਣੇ ਚਾਹੁੰਦੀ ਹਾਂ, ਪੁਰਾਣਾ ਘਰ ਵੇਖਣਾ ਚਾਹੁੰਦੀ ਹਾਂ। ਦਰਅਸਲ ਬੰਦੇ ਦੀ ਸਿਮਰਤੀ ਵਿੱਚ ਆਪਣੇ ਮਾਤਾ ਪਿਤਾ, ਦਾਦੇ ਪੜਦਾਦੇ, ਆਪਣੇ ਕਬੀਲੇ ਦੀ ਯਾਦ ਉਸ ਧਰਤੀ ਤੇ ਜਾ ਕੇ ਫੇਰ ਜਾਗਰਤ ਹੁੰਦੀ ਹੈ। ਇਸ ਲਈ ਹਰ ਮਨੁੱਖ ਆਪਣੀ ਮਿੱਟੀ ਨੂੰ, ਆਪਣੇ ਪਿੰਡ ਨੂੰ ਇਸ ਲਈ ਔਲਦਾ ਜਾਂ ਉਹਨੂੰ ਸਦੀਵ ਕਾਲ ਹਿਰਦੇ 'ਚ ਰੱਖਦਾ ਕਿ ਉਹਦੀਆਂ ਯਾਦਾਂ, ਉਹਦਾ ਇਤਿਹਾਸ, ਉਹਦਾ ਸਾਹਿਤ, ਉਹਦੀ ਹੋਂਦ ਉਸ ਮਿੱਟੀ ਨਾਲ ਜੁੜੀ ਹੁੰਦੀ ਹੈ। ਇਸ ਲਈ ਪਿੰਡ ਆਪਣੇ ਆਪ ਵਿੱਚ ਇੱਕ ਸ਼ਕਤੀ ਹੈ। ਪਿੰਡ ਦੀ ਭਾਸ਼ਾ, ਪਿੰਡ ਦੀ ਰਹਿਣੀ ਸਹਿਣੀ, ਉਹਦੀ ਖੁੱਲ੍ਹਦਿਲੀ, ਅਸੀਂ ਕਾਮਨਾ ਵੀ ਕਰਦੇ ਹਾਂ ਕਿ ਸਾਡੇ ਜਿਹੜੀ ਧਰਤੀ ਦੇ ਇਹ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ, ਪਿੰਡਾਂ ਦੀ ਰੌਣਕ ਇਵੇਂ ਬਰਕਰਾਰ ਰਹੇ, ਸਾਡਾ ਪੇਂਡੂ ਸੱਭਿਆਚਾਰ ਵੀ ਕਾਇਮ ਰਹੇ, ਸਾਡੀ ਹੋਂਦ ਕਾਇਮ ਰਹੇ, ਸਾਡੀ ਭਾਸ਼ਾ, ਸਾਡਾ ਸਾਹਿਤ, ਸਾਡੀਆਂ ਯਾਦਾਂ, ਸਾਡੀ ਅਪਣੱਤ ਔਰ ਮਿੱਟੀ ਦਾ ਮੋਹ, ਇਹ ਹਮੇਸ਼ਾ ਮਨੁੱਖ ਨੂੰ ਚੜ੍ਹਦੀ ਕਲਾ 'ਚ ਵੀ ਰੱਖਦਾ, ਚਿੰਤਨ ਤੇ ਮੰਥਨ ਵੀ ਦਿੰਦਾ। ਅੱਜ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।